Gurdaspur ਦੀ ਸੈਂਟਰਲ ਜੇਲ੍ਹ ਦੇ ਅੰਦਰ ਕੈਦੀਆਂ ਦੇ ਦੋ ਗੁੱਟ ਆਪਸ ਦੇ ਵਿੱਚ ਝੜਪ ਪਏ ਨੇ, ਜਿਸ ਤੋਂ ਬਾਅਦ ਕਿ ਗੋਲੀਆਂ ਚੱਲੀਆਂ ਨੇ। ਗੋਲੀਆਂ ਚੱਲਣ ਦੀ ਆਵਾਜ਼ ਹਜੇ ਤੱਕ ਵੀ ਸੁਣਾਈ ਦੇ ਰਹੀ ਹੈ। ਇਸ ਤੋਂ ਪਹਿਲਾਂ ਵੀ ਤੁਹਾਨੂੰ ਅਸੀਂ ਦੱਸਿਆ ਕਿ ਗੁਰਦਾਸਪੁਰ ਤੋਂ ਜਿਹੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਗੁਰਦਾਸਪੁਰ ਦੀ ਸੈਂਟਰਲ ਜੇਲ੍ਹ ਦੇ ਅੰਦਰ ਦੋ ਕੈਦੀਆਂ ਦੇ ਗੁੱਟ ਜਿਹੜੇ ਆ ਉਹਨਾਂ ਦੇ ਵਿੱਚ ਲੜਾਈ ਹੋ ਗਈ ਹੈ, ਝੜਪ ਹੋ ਗਈ ਹੈ। ਝੜਪ ਇੰਨੀ ਜ਼ਬਰਦਸਤ ਹੈ ਕਿ ਇੱਕ ਦੂਜੇ ਤੇ ਫਾਇਰਿੰਗ ਕੀਤੀ ਗਈ ਹੈ, ਪੱਥਰਬਾਜ਼ੀ ਕੀਤੀ ਗਈ ਹੈ, ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਪਹੁੰਚੀ ਹੈ ਤੇ ਪੁਲਿਸ ਦੇ ਵੱਡੇ ਅਫਸਰ ਜਿਹੜੇ ਉੱਥੇ ਮੌਜੂਦ ਨੇ। ਇਹ ਝੜਪ ਇੰਨੀ ਜ਼ਬਰਦਸਤ ਹੈ ਕਿ ਸੀਆਰਪੀਐਫ ਦੇ ਜਵਾਨ ਜਿਹੜੇ ਆ ਉਹ ਮੌਕੇ ਤੇ ਬੁਲਾਉਣੇ ਪੈ ਗਏ ਨੇ ਤੇ ਹੋਰ ਵੱਡੇ ਅਧਿਕਾਰੀ ਜਿਹੜੇ ਉੱਥੇ ਮੌਜੂਦ ਨੇ। ਹੋਰ ਜਾਣਕਾਰੀ ਲਈ ਮੇਰੇ ਨਾਲ ਜੁੜੇ ਨੇ ਮੇਰੇ ਸਹਿਯੋਗੀ ਅਵਤਾਰ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਜੀ ਅਵਤਾਰ, ਗੁਰਦਾਸਪੁਰ ਦੇ ਵਿੱਚ ਅੱਜ ਵੱਡੀ ਝੜਪ ਜਿਹੜੀ ਕੈਦੀਆਂ ਦੇ ਵਿੱਚ ਝੜਪ ਹੋ ਗਈ ਹੈ, ਗੋਲੀਆਂ ਚੱਲੀਆਂ ਨੇ।
ਬਿਲਕੁਲ, ਮੈਂ ਦੱਸਦਾ ਕਿ ਗੁਰਦਾਸਪੁਰ ਦੀ ਕੇਂਦਰੀ ਜੇਲ੍ਹ ਵਿੱਚ ਕੈਦੀਆਂ ਦੇ ਜਿਹੜੇ ਦੋ ਗੁੱਟ ਨੇ ਉਹ ਆਪਸ ਵਿੱਚ ਭਿੜੇ ਨੇ ਤੇ ਇਹਨਾਂ ਗੁੱਟਾਂ ਨੂੰ ਛਡਵਾਉਣ ਦੇ ਲਈ ਜਦੋਂ ਪੁਲਿਸ ਫੋਰਸ ਜਿਹੜੀ ਮੌਕੇ ਤੇ ਪਹੁੰਚੀ ਆ ਤਾਂ ਕੈਦੀਆਂ ਦੇ ਵੱਲੋਂ ਪੁਲਿਸ ਫੋਰਸ ਦੇ ਉੱਪਰ ਵੀ ਜਿਹੜਾ ਹਮਲਾ ਕੀਤਾ ਗਿਆ ਤੇ ਇਸ ਹਮਲੇ ਦੇ ਦੌਰਾਨ ਕੈਦੀਆਂ ਦੇ ਵੱਲੋਂ ਇੱਟਾਂ ਰੋੜੇ ਜਿਹੜੇ ਨੇ ਉਹ ਫੋਰਸ ਦੇ ਉੱਪਰ ਚਲਾਏ ਗਏ ਨੇ ਤੇ ਇਸ ਤੋਂ ਬਾਅਦ ਜਿਹੜੇ ਨੇ ਚਾਰ ਜਿਹੜੇ ਪੁਲਿਸ ਮੁਲਾਜ਼ਮ ਨੇ ਉਹ ਜਿਹੜੇ ਨੇ ਜ਼ਖਮੀ ਹੋ ਚੁੱਕੇ ਨੇ, ਜਿਨ੍ਹਾਂ ਦੇ ਉੱਪਰ ਜਿਨ੍ਹਾਂ ਦੇ ਸਿਰਾਂ ਦੇ ਉੱਪਰ ਜਿਹੜੇ ਨੇ ਪੱਥਰ ਜਿਹੜੇ ਨੇ ਲੱਗੇ ਹੈਗੇ ਨੇ। ਤੇ ਇਹਦੇ ਵਿੱਚ ਇੱਕ ਐਸਐਚਓ ਮਨਦੀਪ ਸਿੰਘ ਜੋ ਕਿ ਥਾਣਾ ਧਾਰੀਵਾਲ ਦੇ ਵਿੱਚ ਤੈਨਾਤ ਨੇ, ਉਹਨੇ ਉਹ ਵੀ ਜਿਹੜੇ ਗੰਭੀਰ ਰੂਪ 'ਚ ਜ਼ਖਮੀ ਹੋਏ ਨੇ। ਫਿਲਹਾਲ ਜ਼ਖਮੀਆਂ ਦਾ ਇਲਾਜ ਜਿਹੜਾ ਵਾ ਗੁਰਦਾਸਪੁਰ ਦੇ ਸਿਵਲ ਹਸਪਤਾਲ ਵਿਖੇ ਕੀਤਾ ਜਾ ਰਿਹਾ ਤੇ ਫਿਲਹਾਲ ਮੌਕੇ ਦੀ ਸਥਿਤੀ ਨੂੰ ਦੇਖਦੇ ਹੋਏ ਡੀਸੀ ਜਿਹੜੇ ਗੁਰਦਾਸਪੁਰ ਨੇ ਹਿਮਾਂਸ਼ੂ ਅਗਰਵਾਲ, ਐਸਐਸਪੀ ਗੁਰਦਾਸਪੁਰ ਦਿਆਮਾ ਹਰੀਸ਼ ਕੁਮਾਰ, ਉਹ ਮੌਕੇ ਤੇ ਪਹੁੰਚ ਚੁੱਕੇ ਨੇ ਤੇ ਫਿਲਹਾਲ ਪੁਲਿਸ ਫੋਰਸ ਦੇ ਨਾਲ ਜਿਹੜੇ ਹੈਗੇ ਨੇ ਜਿਹੜੇ ਜਿਹੜੇ ਕੈਦੀ ਹੈਗੇ ਨੇ ਉਹਨਾਂ ਨੂੰ ਜਿਹੜਾ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਇਸ ਜਿਹੜੇ ਕੈਦੀ ਜਿਹੜੇ ਹਮਲਾਵਰ ਕਰ ਰਹੇ ਨੇ ਉਹਨਾਂ ਨੂੰ ਰੋਕਿਆ ਜਾ ਸਕੇ। ਜੀ
ਜੀ ਅਵਤਾਰ, ਇਹ ਜਿਹੜੀ ਝੜਪ ਆ ਦੋ ਕੈਦੀਆਂ ਦੇ ਗੁੱਟਾਂ ਦੇ ਵਿਚਕਾਰ ਹੋਈ ਹੈ।
ਬਿਲਕੁਲ, ਮੈਂ ਦੱਸ ਦਵਾਂ ਕਿ ਇਹ ਜਿਹੜੇ ਦੋ ਗੁੱਟ ਨੇ ਕੈਦੀਆਂ ਦੇ ਉਹ ਜੇਲ੍ਹ ਦੇ ਵਿੱਚ ਆਪਸ ਵਿੱਚ ਭਿੜੇ ਸਨ, ਜਿਸ ਤੋਂ ਬਾਅਦ ਉਹਨਾਂ ਨੂੰ ਰੋਕਣ ਦੇ ਲਈ ਪੁਲਿਸ ਫੋਰਸ ਦਾ ਜਿਹੜਾ ਸਹਾਰਾ ਲੈਣਾ ਪਿਆ। ਜਦੋਂ ਪੁਲਿਸ ਫੋਰਸ ਅੱਗੇ ਭੇਜੀ ਤਾਂ ਇਹਨਾਂ ਕੈਦੀਆਂ ਦੇ ਵੱਲੋਂ ਪੁਲਿਸ ਫੋਰਸ ਦੇ ਉੱਪਰ ਜਿਹੜਾ ਹਮਲਾ ਕੀਤਾ ਗਿਆ, ਇੱਟਾਂ ਰੋੜੇ ਜਿਹੜੇ ਨੇ ਪੁਲਿਸ ਦੇ ਉੱਪਰ ਚਲਾਏ ਗਏ ਨੇ ਤੇ ਇਸ ਹਮਲੇ ਦੇ ਦੌਰਾਨ ਜਿਹੜੇ ਚਾਰ ਕੈ ਜਿਹੜੇ ਪੁਲਿਸ ਮੁਲਾਜ਼ਮ ਹੈਗੇ ਨੇ ਉਹ ਜ਼ਖਮੀ ਹੋਏ ਹਨ। ਤੇ ਫਿਲਹਾਲ ਮੌਕੇ ਤੇ ਜਿਹੜੇ ਪੁਲਿਸ ਅਧਿਕਾਰੀ ਪਹੁੰਚ ਚੁੱਕੇ ਨੇ ਤੇ ਜਿਹੜੀ ਹੋਰ ਪੁਲਿਸ ਫੋਰਸ ਵਾ ਉਹ ਜਿਹੜੀ ਬੁਲਾ ਲਈ ਗਈ ਹੈ ਬਟਾਲਾ ਤੋਂ, ਪਠਾਨਕੋਟ ਤੋਂ, ਜਿਹੜੀ ਗੁਰਦਾਸਪੁਰ, ਜਿਹੜੇ ਅੰਮ੍ਰਿਤਸਰ ਤੋਂ ਜਿਹੜੀ ਪੁਲਿਸ ਫੋਰਸ ਵਾ ਬੁਲਾਈ ਗਈ ਹੈ ਤੇ ਅਜੇ ਵੀ ਜਿਹੜੀ ਹੈ ਝੜਪ ਜਿਹੜੀ ਹੈ ਚੱਲਦੀ ਪਈ ਹੈ ਤੇ ਹੁਣ ਤੱਕ ਚਾਰ ਜਿਹੜੇ ਪੁਲਿਸ ਮੁਲਾਜ਼ਮ ਨੇ ਇਸ ਝਗੜੇ ਦੌਰਾਨ ਜਿਹੜੇ ਜਿਹੜੇ ਹਮਲੇ ਦੌਰਾਨ ਜਿਹੜੇ ਜ਼ਖਮੀ ਹੋ ਚੁੱਕੇ ਨੇ ਤੇ ਫਿਲਹਾਲ ਜਿਹੜੇ ਮੌਕੇ ਤੇ ਕੋਈ ਵੱਡੇ ਅਧਿਕਾਰੀ ਨੇ ਉਹ ਮੌਕੇ ਤੇ ਪਹੁੰਚ ਚੁੱਕੇ ਗਏ ਨੇ ਤੇ ਫਿਲਹਾਲ ਜਿਹੜੀ ਹਵਾਈ ਫਾਇਰਿੰਗ ਜਿਹੜੀ ਆ ਉਹ ਵੀ ਪੁਲਿਸ ਮੁਲਾਜ਼ਮਾਂ ਵੱਲੋਂ ਦੱਸਿਆ ਜਾ ਰਿਹਾ ਕਿ ਕੀਤੀ ਗਈ ਹੈਗੀ ਹੈ ਤਾਂ ਜੋ ਇਹਨਾਂ ਕੈਦੀਆਂ ਨੂੰ ਰੋਕਿਆ ਜਾ ਸਕੇ। ਜੀ।
ਧੰਨਵਾਦ ਅਵਤਾਰ, ਹੋਰ ਜਾਣਕਾਰੀ ਲਈ ਜੁੜੇ ਰਹਾਂਗੇ ਤੁਹਾਡੇ ਨਾਲ। ਇਸੀ ਮੇਰੇ ਸਹਿਯੋਗੀ ਅਵਤਾਰ ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਗੁਰਦਾਸਪੁਰ ਦੀ ਜਿਹੜੀ ਸੈਂਟਰਲ ਜੇਲ੍ਹ ਆ ਉਸਦੇ ਅੰਦਰ ਦੋ ਗੁੱਟ ਜਿਹੜੇ ਆ, ਕੈਦੀਆਂ ਦੇ ਦੋ ਗੁੱਟ ਨੇ, ਉਹਨਾਂ ਦੀ ਆਪਸ ਦੇ ਵਿੱਚ ਹੀ ਝੜਪ ਜਿਹੜੀ ਆ ਉਹ ਹੋ ਗਈ ਆ। ਉਸ ਤੋਂ ਬਾਅਦ ਕਿ ਕੈਦੀ ਜਿਹੜੇ ਆ ਉਹਨਾਂ ਦੀ ਝੜਪ ਹੋ ਗਈ ਆ, ਫਾਇਰਿੰਗ ਜਿਹੜੀ ਹੋ ਰਹੀ ਆ, ਫਾਇਰਿੰਗ ਹਜੇ ਤੱਕ ਹੋ ਰਹੀ ਆ, ਲਗਾਤਾਰ ਫਾਇਰਿੰਗ ਹੋ ਰਹੀ ਆ, ਇੱਕ ਦੂਜੇ ਤੇ ਪੱਥਰਬਾਜ਼ੀ ਜਿਹੜੀ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਆ। ਪੁਲਿਸ ਮੌਕੇ ਤੇ ਪਹੁੰਚੀ ਆ, ਪੁਲਿਸ ਦੇ ਚਾਰ ਜਵਾਨ ਇਸ ਹਮਲੇ ਦੇ ਵਿੱਚ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ ਤੇ ਹੋਰ ਮੌਕੇ ਤੇ ਵੱਡੇ ਅਧਿਕਾਰੀ ਵੀ ਜਿਹੜੇ ਉਹ ਪਹੁੰਚੇ ਹੋਏ ਨੇ। ਮੌਕੇ ਦੇ ਹਾਲਾਤ ਜਿਹੜੇ ਆ ਵੱਡੇ ਅਧਿਕਾਰੀਆਂ ਦੇ ਵੱਲੋਂ ਦੇਖੇ ਜਾ ਰਹੇ ਨੇ। ਇਹ ਗੁਰਦਾਸਪੁਰ ਤੋਂ ਜਿਹੜੀ ਖਬਰ ਆ ਉਹ ਸਾਹਮਣੇ ਆ ਰਹੀ ਹੈ ਕਿ ਗੁਰਦਾਸਪੁਰ ਦੀ ਸੈਂਟਰਲ ਜੇਲ੍ਹ ਦੇ ਅੰਦਰ ਦੋ ਕੈਦੀ ਨੇ, ਦੋ ਗੁੱਟ ਨੇ ਜਿਹੜੇ ਕੈਦੀਆਂ ਦੇ, ਆਪਸ ਦੇ ਵਿੱਚ ਉਹਨਾਂ ਦੀ ਝੜਪ ਹੋ ਗਈ ਆ, ਫਾਇਰਿੰਗ ਹੋ ਰਹੀ ਹੈ ਤੇ ਫਾਇਰਿੰਗ ਦੀ ਆਵਾਜ਼ਾਂ ਵੀ ਦੂਰ ਤੱਕ ਸੁਣਾਈ ਦੇ ਰਹੀਆਂ ਨੇ। ਇੱਕ ਦੂਜੇ ਤੇ ਫਾਇਰਿੰਗ ਕੀਤੀ ਜਾ ਰਹੀ ਆ, ਝੜਪ ਹੋ ਗਈ ਆ। ਇਸ ਦੇ ਵਿੱਚ ਇੱਕ ਦੂਜੇ ਤੇ ਜ਼ਬਰਦਸਤ ਹਮਲਾ ਕੀਤਾ ਗਿਆ, ਪੱਥਰਬਾਜ਼ੀ ਵੀ ਕੀਤੀ ਗਈ ਆ, ਫਾਇਰਿੰਗ ਵੀ ਕੀਤੀ ਜਾ ਰਹੀ ਹੈ ਤੇ ਪੁਲਿਸ ਦੇ ਜਵਾਨ ਜਿਹੜੇ ਆ ਉਹ ਮੌਕੇ ਤੇ ਪਹੁੰਚੇ ਨੇ। ਝੜਪ ਇੰਨੀ ਜ਼ਬਰਦਸਤ ਹੈ ਕਿ ਸੀਆਰਪੀਐਫ ਦੇ ਜਵਾਨ ਵੀ ਮੌਕੇ ਤੇ ਬੁਲਾਉਣੇ ਪਏ ਨੇ ਤੇ ਵੱਡੇ ਅਧਿਕਾਰੀ ਵੀ ਮੌਕੇ ਤੇ ਪਹੁੰਚੇ ਨੇ। ਤੇ ਇਸ ਝੜਪ ਦੇ ਵਿੱਚ ਚਾਰ ਜਿਹੜੇ ਆ ਪੁਲਿਸ ਦੇ ਜਵਾਨ ਉਹ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤੇ ਇਸ ਦੇ ਨਾਲ ਜਿਹੜੇ ਹਸਪਤਾਲ ਦੇ ਜਿਹੜੇ ਨੇ ਡਾਕਟਰ, ਉਹਨਾਂ ਦੇ ਵੱਲੋਂ ਕੀ ਕਿਹਾ ਗਿਆ ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਇੱਕ ਸਾਡੇ ਕੋਲ ਨਾ ਤਿੰਨ ਪੇਸ਼ੈਂਟਸ ਆਏ ਨੇ, ਇੱਕ ਐਸਐਚਓ ਮਨਦੀਪ ਸਲਗੋਤਰਾ ਧਾਰੀਵਾਲ ਦੇ ਨੇ, ਇੱਕ ਏਐਸਆਈ ਜਗਦੀਪ ਸਿੰਘ ਹੈ ਤੇ ਇੱਕ ਜੇਲ੍ਹ ਸਿਕਿਉਰਿਟੀ ਗਾਰਡ ਯੋਧਾ ਸਿੰਘ ਹੈ। ਹਿਸਟਰੀ ਦੇ ਰਹੇ ਨੇ ਕਿ ਜੇਲ੍ਹ ਦੇ ਵਿੱਚ ਕੋਈ ਅਸੌਲਟ ਹੋ ਗਿਆ ਸੀ ਪ੍ਰਿਜ਼ਨਰਸ ਦਾ ਆਪਸ ਦੇ ਵਿੱਚ, ਤੇ ਸਿਕਿਉਰਿਟੀ ਪਰਪਸ ਲਈ ਗਏ ਹੋਣੇ ਤੇ ਉਹਨਾਂ ਦੀ ਵੀ ਕੁਝ ਇੰਜਰੀਜ਼ ਹੈਗੀਆਂ ਨੇ, ਇਸ ਕਰਕੇ ਆਏ ਸੀਗੇ। ਟ੍ਰੀਟਮੈਂਟ ਸਾਰਾ ਨੂੰ ਦੇ ਦਿੱਤਾ ਗਿਆ।
ਕਿਸ ਤਰ੍ਹਾਂ ਦੀਆਂ ਇੰਜਰੀਆਂ?
ਇੰਜਰੀਜ਼ ਠੀਕ ਹੈ, ਹਲਕੇ ਹਲਕੇ ਵੂੰਡਸ ਹੈਗੇ ਨੇ ਤੇ ਸਮ ਕਹਿ ਰਹੇ ਕਿ ਪੱਥਰ ਵਗੈਰਾ ਵੀ ਚੱਲੇ ਨੇ, ਉਸ ਹਿਸਾਬ ਨਾਲ ਇੰਜਰੀਜ਼ ਹੈਗੀਆਂ ਨੇ।
ਕੋਈ ਕੋਈ ਉੱਦਾਂ ਦੇ ਹਾਲਾਤ ਜਿਹੜੇ ਵੀ?
ਨਹੀਂ, ਫਿਲਹਾਲ ਸਟੇਬਲ ਨੇ ਪੇਸ਼ੈਂਟ, ਕੋਈ ਉਹੋ ਜਿਹੀ ਗੱਲ ਨਹੀਂ।
ਸੱਟਾਂ ਕਿੱਥੇ ਕਿੱਥੇ ਹੈਗੀਆਂ ਨੇ ਜੀ ਇਹਨਾਂ ਤਿੰਨਾਂ ਦੀ ਸੱਟਾਂ ਕਿੱਥੇ ਕਿੱਥੇ ਹੈਗੀਆਂ ਨੇ?
ਹਾਂਜੀ,
ਸੱਟਾਂ ਕਿੱਥੇ ਕਿੱਥੇ ਲੱਗੀਆਂ ਜੀ?
ਸੱਟਾਂ ਐਮ ਐਲ ਆਰ ਦੇ ਵਿੱਚ ਆਪਾਂ ਨੋਟ ਕਰਦੇ ਕਰ ਦੇਵਾਂਗੇ ਤੇ ਥੋੜ੍ਹੀ ਬਹੁਤੀ ਹੈ ਨੇ, ਸੁਪਰਫੀਸ਼ੀਅਲ ਨੇ ਉਵੇਂ।
ਸੱਟਾਂ ਕਾਹਦੀਆਂ ਹੈਗੀਆਂ ਨੇ? ਕੋਈ ਅਹ, ਕੱਟ ਦੀਆਂ ਨੇ ਕਿ ਜਾਂ ਕੋਈ ਪੱਥਰ ਪੁੱਥਰ ਦੀ ਹੈਗੇ?
ਫਿਲਹਾਲ ਹਿਸਟਰੀ ਪੱਥਰ ਦੀ ਆ ਤੇ ਲਗਭਗ ਸੱਟ ਵੀ ਉਹੋ ਜਿਹੀ ਹੈਗੀ ਆ, ਪੱਥਰ ਬਲੰਟ।